ਮੇਰੀ ਨਾ ਦਾਦੀ ਬਿਮਾਰ ਸੀਗੇ ਤੇ ਇਹ ਹਸਪੀਟਲ 'ਚ ਜੌਬ ਕਰਦੇ ਸੀਗੇ ਤੇ ਇਹ ਮੈਨੂੰ ਉੱਥੇ ਮਿਲੇ ਸੀ ਹਸਪੀਟਲ 'ਚ ਇਹਨਾਂ ਨੇ ਹੈਲਪ ਕੀਤੀ ਜਾਣੀ ਕਿ ਮੇਰੀ।
ਹੂੰ
ਮੇਰੇ ਘਰ ਦੇ ਨਹੀਂ ਸੀਗੇ ਕਿਉਂਕਿ ਮੈਂ ਹੀ ਜਾਂਦੀ ਹੁੰਦੀ ਸੀ ਆਪਣੀ ਦਾਦੀ ਨਾਲ ਦਵਾਈ ਲੈਣ।
ਲਾਗੇ ਛਾਗੇ ਕੋਈ ਵੀ ਨਹੀਂ ਸੀਗਾ ਇਹ ਦਾਦੀ ਜ਼ਿਆਦਾ ਬਜ਼ੁਰਗ ਵੀ ਸੀਗੇ ਤੇ ਜਿੰਦਾ ਉਤਰਿਆ ਨਹੀਂ ਜਾਂਦਾ ਸੀ।
ਹੂੰ ਹੂੰ ਤੁਸੀਂ ਉੱਥੇ ਕੀ ਕੰਮ ਕਰਦੇ ਸੀਗੇ ਹਸਪੀਟਲ
ਮੈਂ ਸਫਾਈ ਦਾ ਕੰਮ ਕਰਦਾ ਸੀ।
ਇਹ ਸਫਾਈ ਦਾ ਕੰਮ ਕਰਦੇ ਸੀਗੇ।
ਅੱਛਾ ਸਫਾਈ ਦਾ ਕੰਮ ਕਰਦੇ ਸੀਗੇ ਓਕੇ
ਹਾਂਜੀ। ਤੇ ਸਫਾਈ ਦਾ ਫਿਰ ਮੇਰੀ ਡਿਊਟੀ ਖਤਮ ਹੋ ਗਈ ਇਹ ਮੈਨੂੰ ਲੱਭਦੇ ਪਏ ਸੀਗੇ ਉੱਥੇ ਜਿੰਦਾ ਕਿ ਉਹ ਕਿੱਥੇ ਉੱਥੇ ਰਿਸੈਪਸ਼ਨ ਤੇ ਪੁੱਛਿਆ ਕਿ ਉਹ ਕਿੱਥੇ ਗਏ ਹੈ।
ਹੂੰ ਹੂੰ। ਲੱਭਦੇ ਕਦੋਂ ਪਏ ਸੀਗੇ
ਮੈਂ ਕਿਹਾ ਚਲੋ thank you ਕਰ ਦੇਵਾਂ।
ਅੱਛਾ
ਹਾਂਜੀ।
ਵਧੀਆ ਵੀ ਲੱਗਾ ਮੈਨੂੰ ਰਿਪਲਾਈ ਆਇਆ, ਫਿਰ ਮੈਂ ਇਹਨਾਂ ਨੂੰ ਜਵਾਬ ਦਿੱਤਾ, ਫਿਰ ਹੌਲੀ ਹੌਲੀ ਗੱਲਾਂ ਕਰਦੇ ਰਹੇ, ਰੋਜ਼ ਰੋਜ਼ ਗੱਲਬਾਤ ਹੁੰਦੀ ਰਹੀ।
ਹੂੰ ਹੂੰ
ਫਿਰ ਮੈਂ ਇਹਨਾਂ ਨੂੰ ਪ੍ਰਪੋਜ਼ ਕਰਤਾ, ਸਿੱਧਾ ਮੈਸੇਜ ਕਰਦਾ ਕਿ ਲਵ you.
ਅੱਛਾ
ਹਾਂ ਪਰ ਮੈਂ ਪਹਿਲਾਂ ਯਕੀਨ ਨਹੀਂ ਕੀਤਾ।
ਅੱਛਾ ਚਲੋ ਵੈਸੇ ਹੀ ਤੁਹਾਡਾ ਕੀ ਰਿਐਕਸ਼ਨ ਸੀ ਵੀ ਕੁੜੀ ਮੈਨੂੰ ਲਵ you ਕਹੀ ਜਾਂਦੀ
ਹਾਂ ਮੈਂ ਹਾਂਜੀ ਹਾਂਜੀ। ਇਹ ਇਹਨਾਂ ਨੂੰ ਮੈਂ ਕਿਹਾ ਕੀ ਹੋ ਗਿਆ? ਇਹ ਕਹਿੰਦੇ ਮੈਂ ਕਿਹਾ ਮੈਨੂੰ ਯਕੀਨ ਨਹੀਂ ਆ ਰਿਹਾ। ਇਹ ਕਹਿੰਦੇ ਚੁੰਡੀ ਵੱਢ ਕੇ ਦੇਖ ਲੈ।
ਹਾਂ
ਤੇ ਚੁੰਡੀ ਵੱਢ ਹਾਂ ਮੈਂ ਕਿਹਾ ਚਲੋ।
ਅੱਛਾ
ਫਿਰ ਮੈਸੇਜ WhatsApp ਤੇ ਗੱਲ ਹੋਈ ਸਾਡੀ,
ਅੱਛਾ
ਹਾਂਜੀ।
ਫਿਰ ਦੀ ਦੀ ਗੱਲ ਹੁੰਦੀ ਰਹੀ। ਫਿਰ ਇਹਨਾਂ ਨੇ ਆਪਣੀ ਮੇਰੀ ਫਸਟ ਟਾਈਮ ਭੂਆ ਨਾਲ ਗੱਲ ਕਰਾਈ ਸੀ, ਇਹਨਾਂ ਦੀ ਭੂਆ ਜੀ ਇਹਨਾਂ ਦੇ ਕੋਲ ਹੀ ਰਹਿੰਦੇ ਆ ਨਾ, ਉਹਨਾਂ ਨਾਲ ਗੱਲ ਕਰਵਾਈ ਸੀਗੀ।
ਹੂੰ
ਤੇ ਉਹ ਮੈਨੂੰ ਕਹਿੰਦੇ ਸੀਗੇ ਛੱਡ ਦੇ,
ਹਾਂਜੀ।
ਹੂੰ
ਰਹਿਣ ਦੇ, ਨਹੀਂ ਵਧੀਆ ਨਹੀਂ ਹੈਗਾ ਵਾ ਐਵੇਂ ਉਹਨਾਂ ਦੇ ਘਰ ਦੇ ਬਾਹਰ ਵੀ ਨਹੀਂ ਵਧੀਆ ਹੈਗਾ, ਨਾ ਇਹਨਾਂ ਦੇ ਘਰ ਦੇ ਚੰਗੇ ਏਦਾਂ ਉੱਦਾਂ।
ਹਾਂਜੀ।
ਮੈਂ ਕਿਹਾ ਨਹੀਂ ਕੋਈ ਨਾ, ਘਰ ਦੇ ਮਾੜੇ ਹਾਲਾਤ ਦੇਖ ਕੇ ਨਹੀਂ ਮੈਂ ਕਿਹਾ ਛੱਡਣਾ ਚਾਹੀਦਾ, ਸਗੋਂ ਸਾਥ ਦੇਣਾ ਚਾਹੀਦਾ ਹੈ।
ਬਿਲ
ਮੈਂ ਸਿੱਧਾ ਆਪਣੇ ਪਾਪਾ ਨੂੰ ਦੱਸਿਆ, ਮੈਂ ਕਿਹਾ ਪਾਪਾ ਏਦਾਂ ਏਦਾਂ ਕਰਕੇ ਆ ਮੁੰਡਾ, ਜਾਣੀ ਕਿ ਏਦਾਂ ਕੰਮ ਕਰਦਾ ਆ, ਤੁਸੀਂ ਇਹਨਾਂ ਨੂੰ ਕੰਮ ਤੇ ਲਵਾ ਦਿਓ।
ਹੂੰ
ਫਿਰ ਮੇਰੇ ਪਾਪਾ ਨੇ ਨਾ ਇਹਨਾਂ ਨੂੰ ਐਨ ਆਈ ਸੀ ਬੈਂਕ ਵਿੱਚ ਜਾਣੀ ਕਿ ਕੰਮ ਤੇ ਰਖਾਤਾ, ਚਾਹ ਦੀ, ਜਾਣੀ ਕਿ ਚਾਹ ਪਾਣੀ ਬਣਾਉਣ ਤੇ ਜਿੱਦਾਂ ਪੀਐਨ ਦੀ
ਹੂੰ
ਜਾਂ ਬੈਂਕ
ਜੋਬ
ਹੂੰ ਓਕੇ
ਪੀਐਨ ਦੀ ਬੈਂਕ ਚ ਆਉਣਾ ਜਾਣਾ।
ਮੇਰੇ ਪਾਪਾ ਨੇ ਇਹਨਾਂ ਨੂੰ ਰਖਾਇਆ।
ਹੂੰ
ਤੇ ਫਿਰ ਇਹਨਾਂ ਨੇ ਉੱਥੇ ਕੰਮ ਕੀਤਾ। ਫਿਰ ਇਹਨਾਂ ਦੇ ਘਰ ਦੇ ਕਹਿੰਦੇ ਵਾਹ, ਇਹਨੇ ਕੁੜੀ ਨੇ ਆਪਣੇ ਪਾਪਾ ਨੂੰ ਕਹਿ ਕੇ ਰਖਵਾਤਾ, ਜਾਣੀ ਕਿ ਵਿਹਲਾ ਆ, ਘਰੇ ਬੈਠਾ ਮਹੀਨਾ ਹੋ ਗਿਆ।
ਹੂੰ
ਫਸ ਗਿਆ। ਮੈਂ ਆਪਣੀ ਮੰਮਾ ਨੂੰ ਦੱਸਿਆ ਸੀਗਾ ਨਾ, ਮੈਂ ਫਿਰ ਮੇਰੀ ਮੰਮਾ ਨੂੰ ਇਹ ਬਿਲਕੁਲ ਪਸੰਦ ਨਹੀਂ ਸੀ।
ਅੱਛਾ ਪਸੰਦ ਨਹੀਂ ਸੀ ਮੰਮਾ ਨੂੰ ਕੀ
ਹੂੰ।
ਬਿਲਕੁਲ ਵੀ।
ਕਹਿੰਦੇ ਸੀ ਮੰਮਾ
ਮੰਮਾ ਕਹਿੰਦੇ ਨਹੀਂ ਮੈਂ ਨਹੀਂ ਕਰਨਾ ਇੰਨਾ ਵਿਆਹ, ਕਿੱਦਾਂ ਦਾ ਆ, ਮੈਨੂੰ ਨਹੀਂ ਵਧੀਆ ਲੱਗਾ। ਤੇ ਮੰਮੀ ਕਹਿੰਦੀ ਜੇ ਤੂੰ ਉਹਨਾਂ ਕਰਾਉਣਾ ਅਸੀਂ ਤੈਨੂੰ ਨਹੀਂ ਬੁਲਾਉਣਾ।
ਹੂੰ
ਤੇ ਹੌਲੀ ਹੌਲੀ ਫਿਰ ਜਾਣੀ ਕਿ ਮੇਰੀ ਮੰਮੀ ਨਾਲ ਵੀ ਇਹਨਾਂ ਦਾ ਪਿਆਰ ਪੈਂਦਾ ਰਿਹਾ, ਜਿੱਦਾਂ ਘਰ ਦੀ ਗੱਲ ਮੰਨਦੇ ਰਹੇ, ਜਿੱਦਾਂ ਇਹਨਾਂ ਦੇ ਘਰੇ ਡਾਇਰੈਕਟ ਚਲੇ ਗਏ ਮੇਰੀ ਮੰਮਾ।
ਹੂੰ।
ਹੂੰ।
ਤੇ ਘਰਦਿਆਂ ਨੇ ਫਿਰ ਹੌਲੀ ਹੌਲੀ ਪਾ ਕੇ ਜਾਣੀ ਕਹਿੰਦੇ ਕੋਈ ਨਾ, ਜਦ ਫਿਰ ਕੁੜੀ ਮੁੰਡਾ ਮੰਨਦੇ ਨਹੀਂ ਤੇ ਅਸੀਂ ਕੀ ਕਰ ਸਕਦੇ ਹਾਂ।